ਬਾਦਵਾ ਸਾਹਿਬ ਨੂੰ ਜੀ ਉਹਦਾ ਉਹਨਾਂ ਦੇ ਇਹਨੇ ਸੂਤਰ ਕੰਮ ਕਰਦੇ ਹੀ ਨੇ ਤਾਂ ਫਿਰ ਉਹਨਾਂ ਨੂੰ ਕਲੀਅਰ ਕਰਨਾ ਚਾਹੀਦਾ ਔਰ ਦੱਸਣ ਕਿ ਬੱਤੀ ਬੰਬ ਆਏ ਕਿੱਥੋਂ ਨੇ ਤਾਂ ਬੱਤੀ ਬੰਬ ਜਿਹੜੇ ਅੱਜ ਫੱਟਣ ਵਾਲੇ ਨੇ ਹੋਇਆ ਕਿੱਥੇ ਨੇ ਇਤਿਹਾਸ 'ਚ ਹੋਇਆ ਕਿ ਸਰਕਾਰ ਬਣ ਤੇ ਜਦੋਂ ਆਮਾਦੀ ਪਾਰਟੀ ਦੀ ਸਰਕਾਰ ਬਣੀ ਆ 6 ਮੰਤਰੀ ਦਲਤ ਭਾਈਚਾਰੇ ਦੇ ਪੰਜਾਬ 'ਚ ਬਣਾਏ ਆ ਆਮਾਦੀ ਪਾਰਟੀ ਨੇ ਜਿਹੜਾ ਕਿ ਅੱਜ ਤੱਕ ਇਤਿਹਾਸ ਵਾ ਜਿਹੜਾ ਆਮ ਆਦਮੀ ਪਾਰਟੀ ਨੇ ਸੈੱਟ ਕੀਤਾ ਕਿ ਦਲਤਾਂ ਨੂੰ ਜਿਹੜੀ ਨਿਮਾਇਦਗੀ بڑے ਵੱਡੇ ਪੱਧਰ ਤੇ ਦਿੱਤੀ ਆ ਇਸ ਕਰਕੇ ਆਮ ਆਦਮੀ ਪਾਰਟੀ ਨੇ ਜਿਹੜਾ ਫੈਸਲਾ ਲਿਆ ਕਿ ਉਹਨਾਂ ਤੇ ਐਫ ਆਈ ਆਰ ਕੀਤੀ ਹੈ ਬਹੁਤ ਵਧੀਆ ਗੱਲ ਆ ਐੋਜੇ ਬੰਦਿਆਂ ਤੇ ਹੋਣੀ ਚਾਹੀਦੀ ਆ ਐਡਾ ਆਪਣੇ ਆਪ ਨੂੰ ਸੁਲਝਿਆ ਸਮਝਦਾਰ ਲੀਡਰ ਬਣਦਾ ਹੈ ਯਾ ਰਾਜਨੀਤੀ ਕਰਨੀ ਆ ਤਾਂ ਕੰਮ ਦੀ ਰਾਜਨੀਤੀ ਕਰੋ ਜੋ ਨਾ ਪਰਿਵਾਰਾਂ ਦਾ ਹਾਲਾਤ ਆ ਉਹ ਇਹਨਾਂ ਲੋਕਾਂ ਨੂੰ ਸਭ ਕੁਝ ਸਿੱਖਣਾ ਚਾਹੀਦਾ ਉਹਨਾਂ ਤੋਂ ਕਿ ਜੇ ਉਹਨਾਂ ਨਾਲ ਹਾਲਾਤ ਹੋਇਆ ਤੇ ਹਾਲਾਤ ਇਹਨਾਂ ਨਾਲ ਵੀ ਹੋਏਗਾ ਜਿਨ੍ਹਾਂ ਨੇ ਜਦੋਂ ਸੌਂ ਖਾਧੀ ਜਿਨ੍ਹਾਂ ਨੇ ਬੁਲੇ ਸੋਹ ਨਿਹਾਲ ਦਾ ਨਾਰਾ ਲਾਇਆ ਸੀਗਾ ਸਭ ਪ੍ਰਸ਼ਾਦ ਇਹਨਾਂ ਨੂੰ ਵੀ ਥੋੜਾ ਮਿਲੇਗਾ ਭਾਵੇਂ ਉਹਨਾਂ ਨੂੰ ਲੇਟ ਮਿਲੇ ਇਹਦੇ ਜਿੱਥੇ ਆਉਣ ਵਾਲੀ ਗੱਲ ਕਿਹੜੀ ਹੈ ਮੈਂ ਤਾਂ ਪਹਿਲਾਂ ਕਹਤਾ ਕਿ ਕੋਈ ਵੀ ਜਿਹੜਾ ਆਪਣੇ ਆਪ ਨੂੰ ਪੰਜਾਬੀ ਕਹੋਂਦਾ ਜਿਹੜਾ ਆਪਣੇ ਆਪ ਨੂੰ ਪੰਜਾਬ ਨਾਲ ਪਿਆਰ ਕਰਨ ਵਾਲਾ ਬੰਦਾ ਹੈ ਉਹਦਾ ਹਰ ਇੱਕ ਦਾ ਵਾਹੀ ਫਰਜ ਬੰਦਾ ਜਿੰਨਾ ਵੀ ਯੋਗਦਾਨ ਪਾਉਣਾ ਉਹਦੇ ਵਿੱਚ ਦੇ ਵਿੱਚ ਯੋਗਦਾਨ ਜ਼ਰੂਰ ਪਾਉਣਾ ਚਾਹੀਦਾ ਉਹ ਆਪਾਂ ਪਹਿਲਾਂ ਵੇਖਦੇ ਰਹੇ ਕਿ ਜਿਹੜਾ ਹਾਈ ਕੋਰਟ ਜਾਂ ਸੁਪਰੀਮ ਕੋਰਟ ਹੈ ਉਹਦੇ ਵਿੱਚ ਜਿਹੜੀਆਂ ਪ੍ਰਮੋਸ਼ਨਾਂ ਹੁੰਦੀਆਂ ਸੀਗੀਆਂ ਐਡਵੋਕੇਟ ਜਨਰਲ ਬਣਨੇ ਡਿਪਟੀ ਐਡਵੋਕੇਟ ਲੱਗਣੇ ਜਾਂ ਵੱਖ-ਵੱਖ ਕੁੱਟੀਆਂ ਤੇ ਜਾਣਾ ਉਹਦੇ ਵਿੱਚ ਦਲਤ ਭਾਈਚਾਰੇ ਨੂੰ ਬੜਾ ਪਿੱਛੇ ਕੀਤਾ ਗਿਆ ਉਹਨਾਂ ਦੀਆਂ ਪ੍ਰਮੋਸ਼ਨਾਂ 'ਚ ਬੜੀਆਂ ਰੁਕਾਵਟਾਂ ਆਈਆਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਬਣਨ ਤੋਂ ਬਾਅਦ ਉਹ ਜਿਹੜਾ ਸੀਗਾ ਉਹਨਾਂ ਦਾ ਕੱਟਿਆ ਗਿਆ ਉਹਨਾਂ ਦਾ ਰੱਖਵਾ ਕਰਨ ਕੱਟਿਆ ਗਿਆ ਸੀਗਾ ਸਭ ਤੋਂ ਪਹਿਲਾਂ ਮੈਂ ਤੁਹਾਡੇ ਤੁਹਾਡਾ ਧੰਨਵਾਦ ਕਰਦਾ ਸਾਰੇ ਚੈਨਲ ਵੀਰਾਂ ਦਾ ਕਿ ਜਿਹੜੇ ਤੁਸੀਂ ਅੱਜ ਆਇਓ ਅੱਜ ਮੈਂ ਗੱਲ ਕਰਨੀ ਹੈ ਸਾਰੇ ਦਲਤ ਭਾਈਚਾਰੇ ਦੇ ਸੰਬੰਧ ਚ ਮੈਂ ਤੁਹਾਡੇ ਚੈਨਲਾਂ ਦੇ ਰਾਹੀਂ ਉਹ ਦਲਤ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਜਦੋਂ ਵੀ ਆਮ ਆਦਮੀ ਪਾਰਟੀ 2022 ਚ ਸਰਕਾਰ ਬਣਨ ਤੋਂ ਪਹਿਲਾਂ ਇੱਕ ਲੋਕਾਂ ਨੂੰ ਵਾਅਦਾ ਕੀਤਾ ਸੀਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਬਾਬਾ ਸਾਹਿਬ ਡਾਕਟਰ ਅਵੇਦਕਰ ਜੀ ਕਾ ਸਿਦਿਆਨ ਸਰਦਾਰ ਭਗਤ ਸਿੰਘ ਜੀ ਵੀ ਸੋਚ ਤੇ ਚੱਲਣਾ ਹੈ ਉਹਨਾਂ ਦੇ ਦੱਸੇ ਹੋਏ ਦਰਸਾਏ ਹੋਏ ਪੂਰਨੀਆਂ ਤੇ ਜਿਹੜਾ ਸਰਕਾਰ ਨੇ ਚੱਲਣਾ ਔਰ ਚੱਲ ਰਹੀ ਆ ਹੁੰਦਾ ਕੀ ਸੀਗੀ ਇਤਿਹਾਸ 'ਚ ਹੋਇਆ ਕਿ ਸਰਕਾਰ ਬਣ ਤੇ ਜਦੋਂ ਆਮਾਦੀ ਪਾਰਟੀ ਦੀ ਸਰਕਾਰ ਬਣੀ ਆ 6 ਮੰਤਰੀ ਦਲਤ ਭਾਈਚਾਰੇ ਦੇ ਪੰਜਾਬ 'ਚ ਬਣਾਏ ਆ ਆਮਾਦੀ ਪਾਰਟੀ ਨੇ ਜਿਹੜਾ ਕਿ ਅੱਜ ਤੱਕ ਇਤਿਹਾਸ ਵਾ ਜਿਹੜਾ ਆਮ ਆਦਮੀ ਪਾਰਟੀ ਨੇ ਸੈੱਟ ਕੀਤਾ ਜਦਲਤਾਨੋ ਜਿਹੜੀ ਨਮਾਇਦਗੀ ਬੜੇ ਵੱਡੇ ਪੱਧਰ ਤੇ ਦਿੱਤੀ ਆ ਅਗਲੀ ਕਦਰ ਸਰਕਾਰ ਨੇ ਜਦੋਂ ਆਪਾਂ ਪਹਿਲਾਂ ਵੇਖਦੇ ਰਹੇ ਕਿ ਜਿਹੜਾ ਹਾਈ ਕੋਰਟ ਜਾਂ ਸੁਪਰੀਮ ਕੋਰਟ ਹੈ ਉਹਦੇ ਵਿੱਚ ਜਿਹੜੀਆਂ ਪ੍ਰੋਮੋਸ਼ਨਾਂ ਹੁੰਦੀਆਂ ਸੀਗੀਆਂ ਐਡਵੋਕੇਟ ਜਨਰਲ ਬਣਨੇ ਜਾਂ ਡਿਪਟੀ ਐਡਵੋਕੇਟ ਲੱਗਣੇ ਜਾਂ ਵੱਖ-ਵੱਖ ਉੱਚੇ ਹੁੰਦਿਆਂ ਤੇ ਜਾਣਾ ਉਹਦੇ ਵਿੱਚ ਦਲਤ ਭਾਈਚਾਰੇ ਨੂੰ ਬੜਾ ਪਿੱਛੇ ਕੀਤਾ ਗਿਆ ਉਹਨਾਂ ਦੀਆਂ ਪ੍ਰੋਮੋਸ਼ਨਾਂ 'ਚ ਬੜੀਆਂ ਰੁਕਾਵਟਾਂ ਆਈਆਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਬਣਨ ਤੋਂ ਬਾਅਦ ਉਹ ਜਿਹੜਾ ਸੀਗਾ ਉਹਨਾਂ ਦਾ ਕਟਿਆ ਗਿਆ ਉਹਨਾਂ ਦਾ ਰਾਖਵਾਕਰਨ ਕਟਿਆ ਗਿਆ ਸੀਗਾ ਉਹਦੇ ਚ ਆਮ ਆਦੀ ਪਾਰਟੀ ਨੇ ਇੱਕ ਨਵਾਂ ਕਾਨੂੰਨ ਬਣਾਇਆ ਜਿਹਦੇ ਵਿੱਚ ਦਲਿਤ ਭਾਈਚਾਰੇ ਨੂੰ ਉਹ ਅੱਜ ਐਡਵੋਕੇਟ ਜਰਨਲ ਵੀ ਲੱਗਣਗੇ ਡਿਪਟੀ ਐਡਵੋਕੇਟ ਵੀ ਜਰਨਲ ਵੀ ਲੱਗਣਗੇ ਇਸ ਕਰਕੇ ਜਿਹੜੀ ਬਹੁਤ ਵੱਡੀ ਸਹੂਲਤ ਜਿਹੜੀ ਦਲਿਤ ਭਾਈਚਾਰਾ ਨੂੰ ਆਮ ਆਦੀ ਪਾਰਟੀ ਨੇ ਦਿੱਤੀ ਹੈ ਕਿਉਂ ਦਿੱਤੀ ਹੈ ਕਿ ਬਾਬਾ ਸਾਹਿਬ ਉਮੀਦਵਾਰ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਇੱਕ ਦਲਿਤ ਭਾਈਚਾਰੇ ਚੋਂ ਸੀਗੇ ਮੱਧ ਪ੍ਰਦੇਸ਼ ਚ ਇਨਾਂ ਦਾ ਜਨਮ ਹੋਇਆ ਠੀਕ ਹੈ ਉਹਨਾਂ ਨੇ ਬੜਾ ਲੰਮਾ ਸਮਾਂ ਦਲਤਾਂ ਦੀ ਲੜਾਈ ਲਈ ਜਦੋਂ ਕਿ ਕਦੀ ਇੱਕ ਸਮਾਂ ਸੀਗਾ ਕਿ ਇਹਨਾਂ ਨੂੰ ਛੂਤਰ ਦੇ ਨਾਂ ਤੇ ਲੋਕੀ ਕਹਿੰਦੇ ਸੀਗੇ ਤਾਂ ਛੂਤਰ ਭਾਈਚਾਰਾ ਪਰ ਬਰਾਬਰ ਦਾ ਹੱਕ ਜਿਹੜਾ ਬਾਬਾ ਸਾਹਿਬ ਨੇ ਦਲਤਾਂ ਨੂੰ ਦਿਵਾਇਆ ਔਰ ਅੱਜ ਮੈਂ ਕਹਾਂ ਫਿਰ ਬਾਬਾ ਸਾਹਿਬ ਦੀ ਮਿਹਨਤ ਕਰਕੇ ਉਹਨਾਂ ਦੇ ਕਰਕੇ ਹੀ ਇੱਕ ਇੱਕ ਸਾਰਤਾ ਬਰਾਬਰਤਾ ਜਿਹੜੀ ਹੈ ਸਾਡੇ ਭਾਈਚਾਰੇ ਚ ਆਈ ਹੈ ਤਾਂ ਜਿਹੜੀ ਕਿ ਬਹੁਤ ਵਧੀਆ ਗੱਲ ਹੈ ਆਮ ਆਦਮੀ ਪਾਰਟੀ ਦਲਤਾਂ ਦਾ ਹਮੇਸ਼ਾ ਹੀ ਸਤਿਕਾਰ ਕਰਦੀ ਹੈ ਮਾਨ ਕਰਦੀ ਹੈ ਔਰ ਕਰਦੀ ਰਹੇਗੀ ਇਹਦਾ ਮੇਨ ਅੱਜ ਮਕਸਦ ਸਾਡਾ ਇਹੀ ਸੀਗਾ ਜੀ ਪ੍ਰੈਸ ਕਾਨਫਰੰਸ ਕਰਨ ਦਾ ਦਲਤਾਂ ਦੇ ਸਬੰਧ ਚ 2027 ਤੋਂ ਪਹਿਲੋਂ ਪਹਿਲਾਂ ਤੋਂ ਕਿ ਜਿਹੜਾ ਇੰਪਲੀਮੈਂਟ ਹੁੰਦਾ ਹੀ ਇਹਦਾ ਜਿਹੜਾ ਬਿਲਕੁਲ ਜੀ ਬਿਲਕੁਲ ਬਿਲਕੁਲ ਇੰਪਲੀਮੈਂਟ ਹੋ ਗਿਆ ਜੀ ਇਹਦੇ ਚ ਕੋਈ ਐਸੀ ਗੱਲ ਨਹੀਂ ਗਈ ਦਲਤ ਭਾਈਚਾਰੇ ਸਮਾਜ ਦਾ ਬਹੁਤ ਮਾਨ ਸਨਮਾਨ ਆਮ ਆਦਮੀ ਪਾਰਟੀ ਕਰਦੀ ਆ ਤੁਸੀਂ ਇਹ ਵੀ ਹੁਣ ਇੱਕ ਜਿਹੜੇ ਸਾਡੇ ਪੰਜਾਬ ਦੇ ਫਾਈਨੈਂਸ ਮਿਨਿਸਟਰ ਨੇ ਉਹ ਵੀ ਦਲਤਪਾਈਚਾਰੇ ਚੋਂ ਨੇ ਐਸਪੀ ਚੋਂ 6 ਕੈਬਨਿਟ ਚ ਵਜੀਰ ਜਿਹੜੇ ਨੇ ਐਸ ਵੇਲੇ ਦਲਤਪਾਈਚਾਰੇ ਦੇ ਨੇ ਤਾਂ ਨਹੀਂ ਤਾਂ ਪਿਛਲੇ ਝਾਤੀ ਮਾਰ ਕੇ ਦੇਖ ਲਓ ਪਿਛਲੀਆਂ ਸਰਕਾਰਾਂ ਚ ਕਿ ਦਲਤਪਾਈਚਾਰਾ ਨੂੰ ਕਿੰਨੀ ਕਰਨ ਮੈਂਦਕੀ ਮਿਲਦੀ ਸੀ ਇਸ ਕਰਕੇ ਆਮ ਆਦਮੀ ਪਾਰਟੀ ਦਲਤਪਾਈਚਾਰੇ ਦਾ ਪੂਰਾ ਮਾਨ ਸਤਕਾਰ ਜਿਹੜੀ ਉਹ ਕਰਦੀ ਅੱਜ ਵੀ ਕਰਦੀ ਆ ਕਰਦੀ ਰਹੇਗੀ ਦਲਤਪਾਈ ਚਾਰੇ ਦੇ ਜਿੰਨੇ ਦਲਤ ਪਾਈ ਚਾਰੇ ਜਮਿਊਨਟੀਆ ਤਕਰੀਬਨ ਉਪਕੜੀ ਹੋਈ ਹੈ। ਔਰ ਫਾਈਨੈਂਸ਼ੀਅਲ ਬਿਹਵਿਰ ਉਪਕੜੀ ਹੈ। ਕਿਉਂਕਿ ਸਰਕਾਰ ਇਧਰ ਇਹਨੂੰ ਲੈ ਕੇ ਕੋਈ ਚੀਜ਼ਾ ਦੇਖੋ ਦਲਤਪਾਈ ਚਾਰੇ ਦੇ ਨਾਲ ਮੈਂ ਪਹਿਲਾਂ ਹੀ ਗੱਲ ਕਹਿ ਕੇ ਨਾ ਵੀ ਬਿਲਕੁਲ ਦਲਤਪਾਈ ਚਾਰੇ ਦੇ ਬਿਲਕੁਲ ਨਾਲ ਜੇ 6 ਕੈਬਨਟ ਦੇ ਵਜ਼ੀਰ ਹੀ ਦੇ ਦਿੰਦੇ ਨੇ ਇਦੋਂ ਵੱਡੀ ਦਾ ਹੋਰ ਹੋਰ ਬਾਕੀ ਜਿਹੜਾ ਦਲਤਪਾਈ ਚਾਰੇ ਨੂੰ ਜਿੰਨੀਆਂ ਵੀ ਸਹੂਲਤਾਂ ਸਰਕਾਰ ਵੱਲੋਂ ਮਿਲਦੀਆਂ ਨੇ ਉਹ ਜਿਵੇਂ ਬੱਚਿਆਂ ਨੂੰ ਵਜੀਫਾ ਮਿਲਦਾ ਸਕੂਲਾਂ 'ਚ ਮੁਫਤ ਪੜ੍ਹਾਈ ਮਿਲਦੀ ਹੈ ਉਹ ਆਲਰੇਡੀ ਸਾਰੇ ਸਕੂਲਾਂ ਚ ਜਿਹੜੀ ਉਹ ਵੀ ਮਿਲ ਰਹੀ ਹੈ ਇੱਕ ਅਕਾਪ ਸਿੰਘ ਬਾਜਵਾ ਨੇ ਲੇਖਕ ਸਾਲਾ ਕਿ ਅਕਾਪ ਸਿੰਘ ਬਾਜਵਾ ਨੇ ਹਾਈ ਕੋਰਟ ਤੋਂ ਵਟਿਆਤ ਲਈ ਜੀ ਉਹ 22 ਅਪ੍ਰੈਲ ਤੱਕ ਜਿਹੜਾ ਉਹਨਾਂ ਨੂੰ ਕਿਸੇ ਵੀ ਕਾਰਵਾਈ ਕਰਨ ਦਾ ਜੋ ਰੋਕ ਲਾਈ ਗਈ ਹੈ ਬਿਲਕੁਲ ਅਸੀਂ ਸਤਿਕਾਰ ਕਰਦੇ ਆ ਮਾਨਯੋਗ ਹਾਈ ਕੋਰਟ ਸਾਹਿਬ ਦਾ ਜੋ ਵੀ ਉਹਨਾਂ ਫੈਸਲਾ ਲਿਆ ਸਤਿਕਾਰਯੋਗ ਹਾਈ ਕੋਰਟ ਸਾਹਿਬ ਹਾਈ ਕੋਰਟ ਬਾਕੀ ਜਿਹੜਾ ਬਾਜਵਾ ਸਾਹਿਬ ਨੇ ਕੰਮ ਕੀਤਾ ਇਹ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦਾ ਜਿਹੜੀ ਪੱਠੀ ਚੋਂ ਬੜੇ ਲੰਮੇ ਸਮੇਂ ਬਾਅਦ ਪੰਜਾਬ ਨਿਕਲਿਆ ਸਾਰਿਆਂ ਨੇ ਵੇਖਿਆ ਪਿਛਲਾ ਹੱਤਵਤਾ ਦਾ ਦੌਰ ਦੇਖਿਆ ਇਹ ਫੇਰ ਉਸੇ ਦੌਰ ਚ ਜਿਹੜਾ ਪੰਜਾਬ ਨੂੰ ਧੱਕਣਾ ਚਾਹੁੰਦੇ ਨੇ ਲੋਕਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਜਿਹੜਾ ਪ੍ਰਤਾਪ ਬਾਜਵੇ ਦੇ ਬਿਆਨ ਨਾਲ ਬਣਿਆ ਬਹੁਤ ਸਾਰੇ ਲੋਕ ਜਿਹੜੇ ਅੰਮ੍ਰਿਤਸਰ ਦੀ ਧਰਤੀ ਤੇ ਸ੍ਰੀ ਦਰਬਾਰ ਸਾਹਿਬ ਆਉਂਦੇ ਨੇ ਉਹ ਜਦੋਂ ਉਹਨਾਂ ਦੇ ਮਨ ਚ ਇਹ ਗੱਲ ਜਾਊਗੀ ਕਿ ਜੈ ਜੈ 18 ਪੰਪ ਦਾ ਫਟ ਕੇ ਤਾਂ ਬੱਤੀ ਫੱਟਣ ਵਾਲੇ ਨੇ ਉਹਨਾਂ ਲੋਕਾਂ ਦੇ ਕਿਤੇ ਨਾ ਕਿਤੇ ਮਨ ਚ ਤਾਂ ਜ਼ਰੂਰ ਆਏਗੀ ਕਿ ਕਿੱਥੇ ਫੱਟਣਾ ਰ ਬਾਜਵਾ ਸਾਹਿਬ ਨੂੰ ਜੇ ਉਹ ਤਾਂ ਉਹਨਾਂ ਦੇ ਇਹਨੇ ਸੂਤਰ ਕੰਮ ਕਰਦੇ ਹੀ ਨੇ ਤਾਂ ਫਿਰ ਉਹਨਾਂ ਨੂੰ ਕਲੀਅਰ ਕਰਨਾ ਚਾਹੀਦਾ ਔਰ ਦੱਸਣ ਕਿ ਬੱਤੀ ਬੰਬ ਆਏ ਕਿੱਥੋਂ ਨੇ ਤੇ ਬੱਤੀ ਬੰਬ ਜਿਹੜੇ ਅੱਜ ਫਟਣ ਵਾਲੇ ਨੇ ਹੋਇਆ ਕਿੱਥੇ ਨੇ ਇਸ ਕਰਕੇ ਆਮ ਆਦਮੀ ਪਾਰਟੀ ਨੇ ਜਿਹੜਾ ਫੈਸਲਾ ਲਿਆ ਕਿ ਉਹਨਾਂ ਤੇ ਐਫ ਆਈ ਆਰ ਕੀਤੀ ਹੈ ਬਹੁਤ ਵਧੀਆ ਗੱਲ ਹੈ ਐਹੋ ਜੇ ਬੰਦਿਆਂ ਤੇ ਹੋਣੀ ਚਾਹੀਦੀ ਆ ਐਡਾ ਆਪਣੇ ਆਪ ਨੂੰ ਸੁਲਝਿਆ ਸਮਝਦਾਰ ਲੀਡਰ ਬਣਾਉਂਦਾ ਹੈ ਯਾ ਰਾਜਨੀਤੀ ਕਰਨੀ ਹੈ ਤਾਂ ਕੰਮ ਦੀ ਰਾਜਨੀਤੀ ਕਰੋ ਦਸ਼ਤ ਦੀ ਰਾਜਨੀਤੀ ਪੰਜਾਬ ਦੇ ਲੋਕਾਂ ਨੇ ਬਰਦਾਸ਼ਤ ਨਹੀਂ ਕਰਨੀ ਇਹਨਾਂ ਦੇ ਮਨ ਚ ਭਲੇਖਾ ਇੱਕ ਵੀ ਕੰਮ ਦੀ ਗੱਲ ਨਹੀਂ ਕਰਦੇ ਇਹਨਾਂ ਦੇ ਲੀਡਰ ਬਸ ਐਹੀ ਰਾਜਨੀਤੀ ਆ ਜੀ ਆਮ ਆਦਮੀ ਪਾਰਟੀ ਨੂੰ ਭੰਡਣਾ ਆਮ ਆਦਮੀ ਪਾਰਟੀ ਨੂੰ ਇਹ ਕਹਿਣਾ ਚਾਹੀਏ ਆਪਾਂ ਦੁਗਾਟਨ ਕਰ ਰਹੇ ਸਕੂਲਾਂ ਦੇ ਬਹੁਤ ਸਾਰੇ ਸਕੂਲਾਂ ਚ ਤੁਸੀਂ ਚੈਨਲ ਵਾਲੇ ਵੀਰ ਜਾਣਦੇ ਹੋ ਮੈਨੂੰ ਤਾਂ ਨਹੀਂ ਲੱਗਦਾ ਅੱਜ ਤੋ 20 ਸਾਲ ਪਹਿਲਾਂ ਕੇ ਸਕੂਲ ਦੀ ਚਾਰਦੁਆਰੀ ਵੀ ਹੋਈ ਹੋਵੇ ਅੱਜ ਸਾਰੇ ਪਿੰਡਾਂ ਚ ਵੇਖਦੇ ਉਹੀ ਸਕੂਲ ਨੇ ਜਦੋਂ ਕਿ ਜਿਹੜੇ ਆਪੋਜੀਸ਼ਨ ਵਾਲੇ ਨੇ ਸਾਡੇ ਉਹ ਵੀ ਮਾਈਕਾਂ ਤੇ ਖੜੋ ਕੇ ਕਹਿੰਦੇ ਨੇ ਕਿ ਆਹੀ ਸਕੂਲ ਆ ਜਿਹੜੇ ਅੱਜ ਚਮਕਣ ਲੱਗ ਪਏ ਤਈ ਇਸ ਕਰਕੇ ਇਹਨਾਂ ਨੇ ਦੇਖਿਆ ਕਿ ਜਦੋਂ ਕੰਮ ਹੋਣ ਲੱਗੇ ਅਸੀਂ ਤਾਂ ਕਰਦੇ ਨਹੀਂ ਪਰ ਹੁਣ ਜਿਹੜੇ ਕੰਮ ਕਰਦੇ ਨੇ ਉਹਨਾਂ ਨੂੰ ਕਹਿੰਦੇ ਜੀ ਇਹ ਤਾਂ ਛੱਲਾ ਲਾਉਂਦੇ ਜੀ ਪੁਰਾਣੇ ਸਕੂਲ ਬਣਿਆ ਮੈਂ ਉਹਨਾਂ ਨੂੰ ਕਹਿੰਦਾ ਉਹ ਡੇਰਾ ਬਾਬਾ ਨਾਨਕ ਚ ਆ ਜਿਹੜਾ ਇੱਥੋਂ ਦਾ ਹੀ ਵਜੀਰ ਪਿਛਲੇ 5 ਸਾਲ ਰਿਆ ਉਹਨੂੰ ਕਹਿੰਦਾ ਆ ਜਾਓ ਡਿਬੇਟ ਕਰੋ ਮੇਰੇ ਨਾਲ ਬੈਠ ਕੇ ਮੇਰੇ ਸਾਹਮਣੇ ਆਓ 프ਰੰਟ ਤੇ ਠੀਕ ਹੈ ਜੀ ਤਾਂ ਡਿਬੇਟ ਕਰੋ ਤਾਂ ਦੱਸੋ ਕਿ ਫਲਾਣਾ ਸਕੂਲ ਚ ਫਲਾਣਾ ਕੰਮ ਅਸੀਂ ਪਿਛਲੇ ਪੰਜਾਂ ਸਾਲਾਂ ਚ ਕਰਾਇਆ ਹੈ। ਅਜਾ ਮੈਂ ਦੱਸੂਗਾ। ਐਮਪੀਰ ਤਾਂ ਹੋਸਾ ਕਹਿੰਦੇ ਜੇ ਬਸ ਬੰਦੇ ਚ ਰੋਸ ਤਾਂ ਲੰਦਾਗੇ ਜੀ ਆਪਾਂ। ਦੇਣ ਤਰਨੇ ਉਹਨਾਂ ਨੂੰ ਕੋਣ ਰੋਕਣ ਰਿਹਾ ਤਰਨੇ ਦੇਣ ਤੋਂ। ਉਹ ਤਾਂ ਰਨੇ ਦੇਣਸਨ ਉਤਰਨੇ ਚਕਾਉਣੇ ਵੀ ਆਉਂਦੇ ਨੇ। ਜੇ ਗਲਤ ਬੰਦਾ ਤਰਨੇ ਦੇ ਦੇਗਾ। ਇੱਕ ਬੰਨੇ ਤਾਂ ਤੁਸੀਂ ਗਲਤ ਕੰਮ ਕਰਦੇ ਹੋ। ਬੇ ਬੁਨਿਆਦ ਬਿਆਨ ਦੇ ਕੇ ਲੋਕਾਂ ਨੂੰ 겁ਨਾ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰਦੇ ਹੋ। ਜੇ ਉਹਨਾਂ ਤੇ ਐਫ ਆਈ ਹੋ ਗਈ ਜੇ ਪ੍ਰਤਾਪ ਆ ਜਾਵੇ ਤੇ ਹੋ ਗਈ ਆ। ਸਕਜੰਦਰਪੁਰ ਰੰਡਾਵੇ ਤੇ ਨਹੀਂ ਹੋ ਸਕਦੀ ਉਹਨਾਂ ਕਹਤੋਂ ਵੀ ਦੇਖੇ ਵੇਖਲਾ ਪਿਆਨ ਤੂੰ ਵੀ ਡਿਪਟੀ ਮੁੱਖ ਮੰਤਰੀ ਨਾਲ ਗਰਹਿ ਭਾਗ ਰਿਆ ਤੇਰੇ ਵੀ ਸੂਤਰ ਹੋਣੇ ਆ ਤੂੰ ਆਪਣੇ ਸੂਤਰਾਂ ਕੋ ਕੰਮ ਲੈ ਤਾਂ ਦੱਸ ਤੇਰੇ ਸੂਤਰ ਕੀ ਕਹਿੰਦੇ ਨੇ ਜੇ ਹਾਈ ਕੋਰਟ ਤੋਂ ਖਾਰਜ ਹੁੰਦੀ ਆ ਤਾਂ ਕਰਨਾ ਖਾਰਜ ਹੁੰਦਾ ਫਿਰ ਸੁਪਰੀਮ ਕੋਰਟ ਅਜੇ ਵੇਖੋ ਜੀ ਕੋਈ ਉਹਦੇ ਚ ਖਾਰਜ ਨਹੀਂ ਪਾਈ 22 ਤਰੀਕ ਤੱਕ ਰੋਕ ਲਾਈ ਆ ਉਹਨਾਂ ਦੀ ਅਰੈਸਟ ਤੇ ਕਿ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਾ 22 ਤਰੀਕ ਤੋਂ ਬਾਅਦ ਦੇਖਾਂਗੇ ਹਾਈ ਕੋਰਟ ਕੀ ਫੈਸਲਾ ਲੈਂਦੀ ਆ ਉਸ ਤੋਂ ਬਾਅਦ ਅਗਲੀ ਜਿਹੜੀ ਕਾਰਵਾਈ ਹੋ ਕਰਾਂਗੇ